ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ dr harman zira। ਦੋਸਤੋ, ਅਸੀਂ ਅੱਜ ਉਸ ਤਰੀਕੇ ਬਾਰੇ ਜਾਣਾਂਗੇ ਜਿਹਦੇ ਨਾਲ ਅਸੀਂ ਆਪਦੇ ਪੇਟ ਨੂੰ, ਭਾਰ ਨੂੰ ਘੱਟ ਕਰ ਸਕਦੇ ਹਾਂ ਬਿਨਾਂ ਕਿਸੇ ਐਕਸਰਸਾਈਜ਼ ਕੀਤਿਆਂ। ਸੋ ਆਮ ਤੌਰ ਤੇ ਸਾਨੂੰ ਕਿਹਾ ਜਾਂਦਾ ਵੀ ਜੇ ਤੁਸੀਂ ਭਾਰ ਘੱਟ ਕਰਨਾ ਹੈ ਤਾਂ ਘਿਓ ਤੇਲ ਬਿਲਕੁਲ ਬੰਦ ਕਰ ਦਿਓ, ਕੈਲਰੀਜ਼ ਘੱਟ ਖਾਓ, ਆਪਦੇ ਖਾਣੇ ਨੂੰ ਘਟਾ ਦਿਓ। ਪਰ ਇਕੱਲਾ ਘਿਓ ਤੇਲ ਤੇ ਕੈਲਰੀਜ਼ ਘਟਾਉਣ ਨਾਲ ਆ ਜਿਹੜਾ ਉਹ ਭਾਰ ਉਨੀ ਜਲਦੀ ਨਹੀਂ ਘਟਦਾ। ਸੋ ਆਓ ਜਾਣਦੇ ਹਾਂ ਕਿਹੜਾ ਤਰੀਕਾ ਹੈ ਜਿਹਦੇ ਨਾਲ ਅਸੀਂ ਬੜੀ ਜਲਦੀ ਆਪਦੇ weight ਨੂੰ ਰਿਡਿਊਸ ਕਰ ਸਕਦੇ ਹਾਂ, ਆਪਦੇ ਭਾਰ ਨੂੰ ਘਟਾ ਸਕਦੇ ਹਾਂ ਤੇ ਸਾਡਾ ਵਧਿਆ ਹੋਇਆ ਪੇਟ ਵੀ ਘਟਣਾ ਸ਼ੁਰੂ ਹੋ ਜਾਂਦਾ ਹੈ। ਸੋ ਸਾਥੀਓ, ਇਸ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਅਸੀਂ ਜਿਹੜੇ ਤਰੀਕੇ ਦੀ ਅੱਜ ਗੱਲ ਕਰਨ ਜਾ ਰਹੇ ਹਾਂ ਉਹ ਅਸਲ ਦੇ ਵਿੱਚ ਇੱਕ ਅਮਰੀਕਾ ਦੇ ਡਾਕਟਰ ਸੀਗੇ, ਡਾਕਟਰ ਰਾਬਰਟ ਐਟਕਿੰਸ। ਉਹਨਾਂ ਦੇ ਦੁਆਰਾ ਇਹ ਜਿਹੜਾ ਤਰੀਕਾ ਉਹ ਸ਼ੁਰੂ ਕੀਤਾ ਸੀਗਾ। ਉਹ ਇੱਕ ਦਿਲ ਦੇ ਮਾਹਰ ਸੀ, ਕਾਰਡੀਓਲੋਜਿਸਟ ਸੀਗੇ। ਉਹਨਾਂ ਨੇ ਆਪਦੀਆਂ ਨਵੀਆਂ ਸਟੱਡੀਜ਼ ਕਰਕੇ ਉਹਨਾਂ ਨੇ ਇਹ ਵੇਖਿਆ ਵੀ ਜੇ ਅਸੀਂ ਇਹ ਜਿਹੜੀ ਐਟਕਿੰਸ ਡਾਈਟ ਆ, ਉਹਨਾਂ ਦੇ ਨਾਮ ਤੋਂ ਹੀ ਇਹ ਡਾਈਟ ਬਣੀ ਸੀਗੀ, ਵੀ ਜੇ ਅਸੀਂ ਇਹ ਡਾਈਟ ਫੋਲੋ ਕਰਦੇ ਹਾਂ ਤਾਂ ਇਹਦੇ ਨਾਲ ਅਸੀਂ ਆਪਦੇ ਭਾਰ ਨੂੰ ਬੜੀ ਜਲਦੀ ਘੱਟ ਕਰ ਸਕਦੇ ਹਾਂ। ਸੋ ਆਓ ਡਿਟੇਲ ਨਾਲ ਜਾਣਦੇ ਹਾਂ ਵੀ ਉਹਨਾਂ ਨੇ ਇਸ ਡਾਈਟ ਦੇ ਵਿੱਚ ਸਾਨੂੰ ਕੀ ਕੀ ਦੱਸਿਆ ਏ ਤੇ ਕਿਵੇਂ ਕਿਵੇਂ ਇਹਨੂੰ ਫੋਲੋ ਕਰਨਾ ਏ ਤਾਂ ਜੋ ਅਸੀਂ ਕੁਝ ਹਫ਼ਤਿਆਂ ਦੇ ਵਿੱਚ ਹੀ ਆਪਦੇ ਭਾਰ ਨੂੰ ਘਟਾ ਸਕੀਏ ਤੇ ਆਪਦੇ ਵਧੇ ਹੋਏ ਪੇਟ ਨੂੰ ਘੱਟ ਕਰ ਸਕੀਏ। ਸਾਥੀਓ, ਸਾਡੇ ਵਧੀ ਹੋਈ ਜਿਹੜੀ ਚਰਬੀ ਆ ਉਹ ਮੋਟਾਪਾ ਤਾਂ ਲੈ ਕੇ ਆਉਂਦੀ ਆਉਂਦੀ ਆ, ਇਹਦੇ ਨਾਲ ਨਾਲ ਸਾਨੂੰ ਕਾਫੀ ਬਿਮਾਰੀਆਂ ਹੋਣ ਦਾ ਖਤਰਾ ਵੀ ਵਧਾਉਂਦੀ ਆ, ਜਿਵੇਂ ਬਲੱਡ ਪ੍ਰੈਸ਼ਰ ਵਧਣ ਲੱਗ ਜਾਂਦਾ ਏ, ਸ਼ੂਗਰ ਹੋਣ ਦਾ ਖਤਰਾ ਆ ਜਾਂਦਾ ਏ ਤੇ ਦਿਲ ਦੀਆਂ ਬਿਮਾਰੀਆਂ ਹੋਣ ਦਾ ਜਿਹੜਾ ਖਤਰਾ ਏ ਉਹ ਵੀ ਸਾਡੇ ਵਧਣ ਲੱਗ ਜਾਂਦਾ। ਸੋ ਫੈਟ ਦਾ ਘੱਟ ਹੋਣਾ ਬਹੁਤ ਜ਼ਰੂਰੀ ਆ। ਤੇ ਫੈਟ ਬਣਦਾ ਕਿਵੇਂ ਆ? ਜਿਹੜਾ ਵੀ ਅਸੀਂ ਕਾਰਬੋਹਾਈਡਰੇਟਸ ਖਾਂਦੇ ਆ, ਮਿੱਠਾ ਖਾਂਦੇ ਆ, ਇਹ ਸਾਰੀਆਂ ਚੀਜ਼ਾਂ ਕਾਰਬੋਹਾਈਡਰੇਟਸ ਵਾਲੀਆਂ ਅੰਦਰ ਜਾ ਕੇ ਤੁਰੰਤ ਗਲੂਕੋਜ਼ ਵਿੱਚ ਬਦਲ ਜਾਂਦੀਆਂ ਏ ਤੇ ਉਸ ਤੋਂ ਬਾਅਦ ਇਹ ਜਿਹੜਾ ਵਾਧੂ ਮਿੱਠਾ ਗਲੂਕੋਜ਼ ਆ ਇਹ ਸਾਡੇ ਸਰੀਰ 'ਚ ਫੈਟ ਦੇ ਰੂਪ ਦੇ ਵਿੱਚ ਸਟੋਰ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਜਿਹਦੇ ਕਰਕੇ ਸਾਡੇ ਸਰੀਰ 'ਚ ਜਿਹੜਾ ਫੈਟ ਆ ਉਹ ਹੌਲੀ ਹੌਲੀ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ। ਸੋ ਐਟਕਿੰਸ ਡਾਈਟ ਕੀ ਕਹਿੰਦੀ ਆ ਸਾਨੂੰ, ਇਹ ਜਿਹੜੇ ਡਾਕਟਰ ਰੋਬਰਟ ਆ ਉਹਨਾਂ ਨੇ ਕੀ ਦੱਸਿਆ ਦੋਸਤੋ? ਉਹਨਾਂ ਨੇ ਦੱਸਿਆ ਵੀ ਜਦੋਂ ਅਸੀਂ ਐਟਕਿੰਸ ਡਾਈਟ ਸ਼ੁਰੂ ਕਰਦੇ ਆ, ਉਹ ਡਾਈਟ ਦੇ ਵਿੱਚ ਹੈਗਾ ਵੀ ਤੁਸੀਂ ਕਾਰਬੋਹਾਈਡਰੇਟਸ ਆ ਜਿਹੜੀਆਂ ਚੀਜ਼ਾਂ 'ਚ ਕਾਰਬੋਹਾਈਡਰੇਟਸ ਉਹ ਬਿਲਕੁਲ ਘਟਾ ਦੇਣੀਆਂ ਏ, ਕਿਉਂਕਿ ਜਦੋਂ ਅਸੀਂ ਕਾਰਬੋਹਾਈਡਰੇਟਸ ਘਟਾਉਂਦੇ ਆ ਤਾਂ ਸਾਡਾ ਸਰੀਰ ਆ ਜਿਹੜਾ ਉਹ ਗਲੂਕੋਜ਼ ਤੋਂ ਨਹੀਂ ਫਿਰ ਐਨਰਜੀ ਬਣਾਉਂਦਾ। ਨਹੀਂ ਤਾਂ ਆਮ ਤੌਰ ਤੇ ਕੀ ਹੁੰਦਾ ਵੀ ਜਿਹੜੇ ਅਸੀਂ ਕਾਰਬੋਹਾਈਡਰੇਟਸ ਖਾਂਦੇ, ਭੋਜਨ ਰਾਹੀਂ ਗਲੂਕੋਜ਼ ਖਾਂਦੇ ਆ, ਤਾਂ ਸਾਡਾ ਸਰੀਰ ਜਿਹੜੀ ਵਾਧੂ ਗਲੂਕੋਜ਼ ਆ ਬਲੱਡ ਦੇ ਵਿੱਚ ਉਹਨੂੰ ਬਾਲ ਕੇ ਉਸ ਤੋਂ ਐਨਰਜੀ ਲੈਂਦਾ ਏ, ਫਿਰ ਅੱਗੇ ਜਾ ਕੇ ਇਹ ਐਨਰਜੀ ਸਰੀਰ ਦੇ ਕਾਫੀ ਕੰਮਾਂ ਲਈ ਵਰਤੀ ਜਾਂਦੀ ਆ।
ਪਰ ਜਦੋਂ ਅਸੀਂ ਕਾਰਬੋਹਾਈਡਰੇਟਸ ਨੂੰ ਘੱਟ ਕਰ ਦਾਂਗੇ ਜਾਂ ਕਹਿ ਲਓ ਬੰਦ ਕਰ ਦਾਂਗੇ, ਉਸ ਤੋਂ ਬਾਅਦ ਸਾਡਾ ਜਿਹੜਾ ਸਰੀਰ ਆ ਉਹ ਇੱਕ ਕਟੋਸਿਸ ਦੀ ਸਟੇਟ ਵਿੱਚ ਪਹੁੰਚ ਜਾਂਦਾ ਏ। ਭਾਵ ਇਸ ਸਟੇਟ ਵਿੱਚ ਹੁੰਦਾ ਕੀ ਆ, ਕਟੋਸਿਸ ਵਿੱਚ ਜਿਹੜਾ ਸਾਡਾ ਸਰੀਰ ਆ ਉਹਨੂੰ ਐਨਰਜੀ ਲੈਣ ਵਾਸਤੇ ਜਿਹੜਾ ਗਲੂਕੋਜ਼ ਆ ਉਹ ਵੀ ਘੱਟ ਜੂਗਾ, ਕਾਰਬੋਹਾਈਡਰੇਟਸ ਘੱਟ ਮਿਲਣਗੇ। ਸੋ ਸਾਡਾ ਸਰੀਰ ਕੀ ਕਰੂਗਾ? ਸਾਡੇ ਜਿਹੜੇ ਵਾਧੂ ਫੈਟ ਜਮ੍ਹਾਂ ਹੋਇਆ ਏ, ਇਸ ਫੈਟ ਨੂੰ ਬਾਲ ਕੇ ਇਸ ਤੋਂ ਐਨਰਜੀ ਬਣਾਉਣੀ ਸ਼ੁਰੂ ਕਰ ਦਿੰਦਾ ਏ। ਸੋ ਇਹਨੂੰ ਕਹਿ ਦਿੰਦੇ ਵੀ ਸਾਡਾ ਸਰੀਰ ਕਟੋਸਿਸ ਵਿੱਚ ਪਹੁੰਚ ਚੁੱਕਾ। ਇਸ ਸਟੇਜ ਦੇ ਵਿੱਚ ਕੀ ਹੁੰਦਾ ਜਾ ਕੇ, ਸਾਡਾ ਜਿਹੜਾ ਭਾਰ ਆ ਉਹ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਂਦਾ, ਸਾਡੇ ਵਾਧੂ ਜਿਹੜਾ ਫੈਟ ਆ ਉਹ ਬਲਣਾ ਸ਼ੁਰੂ ਹੋ ਜਾਂਦਾ। ਸੋ ਕਿਹੜੀਆਂ ਚੀਜ਼ਾਂ ਬੰਦ ਕਰਨੀਆਂ ਤੇ ਉਹ ਸਹੀ ਤਰੀਕਾ ਕੀ ਆ, ਕਿੰਨੇ ਦਿਨ ਬੰਦ ਕਰਨੀਆਂ ਤੇ ਕਿਵੇਂ ਕਰਨੀਆਂ, ਉਹ ਜਾਣਦੇ। ਸੋ ਸਾਥੀਓ, ਕਾਰਬੋਹਾਈਡਰੇਟਸ ਵਾਲੀਆਂ ਚੀਜ਼ਾਂ ਜਿਵੇਂ ਕਣਕ, ਕਣਕ ਤੋਂ ਬਣੀ ਰੋਟੀ ਹੋ ਗਈ, ਅਨਾਜ ਹੋ ਗਿਆ, ਮੈਦਾ ਹੋ ਗਿਆ, ਮੈਦੇ ਤੋਂ ਬਣੀਆਂ ਚੀਜ਼ਾਂ ਹੋ ਗਈਆਂ, ਚਾਵਲ ਹੋ ਗਏ। ਚਾਵਲ ਦੋਵੇਂ ਤਰ੍ਹਾਂ ਦੇ ਕਾਰਬੋਹਾਈਡਰੇਟਸ ਹੁੰਦਾ ਦੋਵਾਂ 'ਚ, ਭਾਵੇਂ ਉਹ ਚਿੱਟੇ ਹੋਣ ਭਾਵੇਂ ਬਰਾਊਨ ਹੋਣ। ਸੋ ਇਹ ਬਿਲਕੁਲ ਸਾਨੂੰ ਘੱਟ ਕਰਨਾ ਪਊਗੀ ਇਹ ਚੀਜ਼ਾਂ। ਉਹ ਵੀ ਮੈਂ ਦੱਸਦਾ ਵੀ ਕਿੰਨੀ ਮਾਤਰਾ 'ਚ ਘਟਾਉਣੀਆਂ ਪੈਣਗੀਆਂ। ਇਹਦੇ ਨਾਲ ਨਾਲ ਫਰੂਟਸ ਵੀ ਸਾਨੂੰ ਬੰਦ ਕਰਨੇ ਪੈਣਗੇ। ਜਿੰਨਾ ਫਰੂਟਸ ਵਿੱਚ ਕਹਿ ਲਓ ਵੀ ਸ਼ੂਗਰ ਦਾ ਕੰਟੈਂਟ ਜ਼ਿਆਦਾ ਹੁੰਦਾ, ਉਹ ਸਾਨੂੰ ਬੰਦ ਕਰਨੇ ਪੈਣਗੇ, ਤੇ ਜਿੰਨਾ 'ਚ ਹਲਕਾ ਸ਼ੂਗਰ ਦਾ ਕੰਟੈਂਟ ਪਾਇਆ ਜਾਂਦਾ ਉਹ ਅਸੀਂ ਖਾ ਸਕਦੇ ਹਾਂ, ਜਿਵੇਂ ਅਮਰੂਦ ਹੋ ਗਿਆ, ਪਪੀਤਾ ਹੋ ਗਿਆ, ਅਜਿਹੇ ਫਲ। ਇਸ ਤੋਂ ਇਲਾਵਾ ਸਬਜ਼ੀਆਂ, ਹਰੀਆਂ ਪੱਤੇਦਾਰ ਸਬਜ਼ੀਆਂ ਅਸੀਂ ਖਾ ਸਕਦੇ ਹਾਂ, ਕਿਉਂਕਿ ਬਹੁਤੀਆਂ ਸਬਜ਼ੀਆਂ ਦੇ ਵਿੱਚ ਜਿਹੜਾ ਸ਼ੂਗਰ ਦਾ ਕੰਟੈਂਟ ਉਹ ਕਾਫੀ ਘੱਟ ਮਾਤਰਾ 'ਚ ਹੀ ਹੁੰਦਾ ਹੈ। ਇਸ ਤੋਂ ਇਲਾਵਾ ਅਸੀਂ ਨਟਸ ਖਾ ਸਕਦੇ ਹਾਂ, ਜਿਵੇਂ ਬਦਾਮ ਹੋ ਗਏ, ਅਖਰੋਟ ਹੋ ਗਏ। ਫਿਰ ਅਸੀਂ ਤੇਲ, ਸਰ੍ਹੋਂ ਦਾ ਤੇਲ ਵਰਤ ਸਕਦੇ ਹਾਂ, ਦੇਸੀ ਘਿਓ ਵਰਤ ਸਕਦੇ ਹਾਂ ਇਸ ਡਾਈਟ ਦੇ ਵਿੱਚ। ਫਿਰ ਕੋਈ ਵੀ ਸੀਡਸ ਤੋਂ ਤਿਆਰ ਹੋਇਆ ਤੇਲ, ਸਨਫਲਾਵਰ ਆਇਲ ਅਸੀਂ ਵਰਤ ਸਕਦੇ ਹਾਂ। ਸੋ ਇਹ ਡਾਈਟ ਦੇ ਵਿੱਚ ਅਸੀਂ ਉਹ ਚੀਜ਼ਾਂ ਬੰਦ ਕਰਨੀਆਂ ਏ ਜਿਨ੍ਹਾਂ 'ਚ ਕਾਰਬੋਹਾਈਡਰੇਟਸ ਜ਼ਿਆਦਾ ਹੁੰਦਾ ਏ। ਸਬਜ਼ੀਆਂ ਉਹ ਬੰਦ ਕਰਨੀਆਂ ਜਿਨ੍ਹਾਂ 'ਚ ਸਟਾਰਚ ਪਾਇਆ ਜਾਂਦਾ, ਜਿਵੇਂ ਆਲੂ ਹੋ ਗਿਆ, ਸ਼ੱਕਰਕੰਦੀ ਹੋ ਗਈ। ਇਹ ਜਿਹੜੀਆਂ ਸਬਜ਼ੀਆਂ 'ਚ ਸਟਾਰਚ ਪਾਇਆ ਜਾਂਦਾ, ਇਹ ਸਾਨੂੰ ਬੰਦ ਕਰਨੀਆਂ ਪੈਣਗੀਆਂ। ਤੇ ਇਸ ਤੋਂ ਇਲਾਵਾ ਅਸੀਂ ਦੁੱਧ ਤੇ ਦੁੱਧ ਤੋਂ ਬਣੀਆਂ ਚੀਜ਼ਾਂ ਵੀ ਘੱਟ ਕਰਨੀਆਂ ਏ। ਇਹ ਜਿਹੜੀਆਂ ਚੀਜ਼ਾਂ ਅਸੀਂ 2 ਹਫ਼ਤੇ ਲਈ ਇਹਨਾਂ ਦੀ ਲਿਮਿਟ ਕਰ ਦੇਣੀ, 20 ਤੋਂ 25 ਗ੍ਰਾਮ ਹੀ ਲੈਣੀਆਂ ਅਸੀਂ ਜਿਹੜੀਆਂ ਇਹ ਕਾਰਬੋਹਾਈਡਰੇਟਸ ਵਾਲੀਆਂ ਚੀਜ਼ਾਂ। ਤੇ ਭੋਜਨ ਕਿਹੜਾ ਖਾ ਸਕਦੇ ਹਾਂ ਦੋਸਤੋ? ਭੋਜਨ ਪ੍ਰੋਟੀਨ ਵਾਲਾ ਖਾ ਸਕਦੇ ਹਾਂ ਅਸੀਂ, ਆਂਡੇ ਖਾ ਸਕਦੇ ਹਾਂ, ਦਾਲਾਂ ਖਾ ਸਕਦੇ ਹਾਂ, ਮੱਛੀ ਫਿਸ਼ ਖਾ ਸਕਦੇ ਹਾਂ, ਚਿਕਨ ਖਾ ਸਕਦੇ ਹਾਂ। ਭਾਵ ਜਿਹੜੇ ਭੋਜਨ ਦੇ ਵਿੱਚ ਪ੍ਰੋਟੀਨ ਜ਼ਿਆਦਾ ਹੁੰਦਾ, ਬਦਾਮ, ਅਖਰੋਟ, ਇਹ ਚੀਜ਼ਾਂ ਖਾ ਸਕਦੇ ਹਾਂ, ਕਿਉਂਕਿ ਨਟਸ ਵਿੱਚ ਵੀ ਜਿਹੜਾ ਪ੍ਰੋਟੀਨ ਆ ਉਹ ਬਹੁਤ ਵਧੀਆ ਮਿਲ ਜਾਂਦਾ ਏ।
ਸੋ ਇਹਦੇ ਨਾਲ ਨਾਲ ਅਸੀਂ ਪਨੀਰ ਵੀ ਖਾ ਸਕਦੇ ਹਾਂ, ਪਨੀਰ 'ਚ ਵੀ ਬੜਾ ਵਧੀਆ ਪ੍ਰੋਟੀਨ ਪਾਇਆ ਜਾਂਦਾ ਹੈ। ਸੋ ਇਹ ਚੀਜ਼ਾਂ ਅਸੀਂ ਸਬਜ਼ੀਆਂ ਉਹ ਲੈਣੀਆਂ ਏ ਜਿਨ੍ਹਾਂ ਦੇ ਵਿੱਚ ਸਟਾਰਚ ਬਿਲਕੁਲ ਨਹੀਂ ਹੁੰਦਾ ਤੇ ਫਰੂਟ ਉਹ ਲੈਣੇ ਆ ਜਿਨ੍ਹਾਂ 'ਚ ਜਿਹੜਾ ਸ਼ੂਗਰ ਦਾ ਕੰਟੈਂਟ ਆ ਉਹ ਕਾਫੀ ਘੱਟ ਹੁੰਦਾ। ਸੋ 2 ਹਫ਼ਤੇ ਲਈ ਅਸੀਂ ਇਹ ਡਾਈਟ ਫੋਲੋ ਕਰਨੀ ਆ। ਇਹਦੇ ਨਾਲ ਕੀ ਹੋਊਗਾ, ਸਾਡਾ ਜਿਹੜਾ ਸਰੀਰ ਆ ਉਹ ਕਟੋਸਿਸ ਵਿੱਚ ਪਹੁੰਚ ਜਾਂਦਾ ਏ ਤੇ ਸਾਡੇ ਜਿਹੜੀ ਫੈਟ ਆ ਉਹ ਬਲਣੀ ਸ਼ੁਰੂ ਹੋ ਜਾਂਦੀ ਆ। ਸਰੀਰ ਆਪਣੇ ਆਪ ਫੈਟ ਨੂੰ ਬਾਲਣਾ ਸ਼ੁਰੂ ਕਰ ਦਿੰਦਾ, ਐਨਰਜੀ ਉਸੇ ਫੈਟ ਤੋਂ ਜਿਹੜੀ ਸਾਡੇ ਸਟੋਰ ਹੋ ਚੁੱਕੀ ਆ ਬਣਾਉਣੀ ਸ਼ੁਰੂ ਕਰ ਦਿੰਦਾ। ਤੇ ਸਾਥੀਓ, ਜਿਹੜੇ ਉਸ ਤੋਂ ਬਾਅਦ ਅਗਲੇ 2 ਹਫ਼ਤੇ ਆ, ਉਦੋਂ ਤੁਸੀਂ ਜਿਹੜਾ ਕਾਰਬੋਹਾਈਡਰੇਟਸ ਦਾ ਅਮਾਊਂਟ ਆ ਉਹ ਹੌਲੀ ਹੌਲੀ ਵਧਾਉਣਾ ਏ, 5 ਗ੍ਰਾਮ, 10 ਗ੍ਰਾਮ, ਹੌਲੀ ਹੌਲੀ ਇਹਨੂੰ ਵਧਾਉਣਾ ਤੇ ਉਦੋਂ ਤੱਕ ਵੇਟ ਕਰੋ ਜਦੋਂ ਤੁਹਾਨੂੰ ਲੱਗੇ ਵੀ ਇਸ ਤੋਂ ਬਾਅਦ ਵਧਾਉਣ ਤੋਂ, ਇੰਨਾ ਖਾਣ ਤੋਂ ਬਾਅਦ ਤੁਹਾਡਾ ਜਿਹੜਾ ਭਾਰ ਆ ਉਹ ਹੋਰ ਨਹੀਂ ਵਧ ਰਿਹਾ। ਪਰ ਜਦੋਂ ਤੁਹਾਨੂੰ ਲੱਗੇ ਵੀ ਤੁਹਾਡਾ ਭਾਰ ਹੋਰ ਵਧਣਾ ਫੇਰ ਸ਼ੁਰੂ ਹੋ ਗਿਆ, ਤਾਂ ਇਹਨੂੰ ਫੇਰ ਸਟੈਪ ਬੈਕ ਲੈ ਜਾਓ, ਉੱਥੇ ਰੋਕ ਲਓ ਇਸ ਡਾਈਟ ਨੂੰ। ਫਿਰ ਇਸ ਤੋਂ ਬਾਅਦ ਇੰਨੀ ਹੀ ਡਾਈਟ ਤੁਸੀਂ ਰੱਖੋ, ਆਪਦੀ ਡਾਈਟ ਦੇ ਵਿੱਚ ਇੰਨੇ ਹੀ ਕਾਰਬੋਹਾਈਡਰੇਟਸ ਰੱਖੋ ਜਿੰਨੀ ਤੁਹਾਡੀ ਬਾਡੀ ਆ ਉਹ ਵਧੀਆ ਤਰੀਕੇ ਨਾਲ ਪਚਾ ਪਾਉਂਦੀ ਆ ਤੇ ਵਾਧੂ ਕਾਰਬੋਹਾਈਡਰੇਟਸ ਜਿਹੜੇ ਗਲੂਕੋਜ਼ ਆ ਜਿਹੜਾ ਵਾਧੂ ਉਹ ਸਟੋਰ ਨਹੀਂ ਹੋ ਪਾਉਂਦਾ ਫੈਟ ਦੇ ਰੂਪ 'ਚ। ਸੋ ਹੁਣ ਤੁਹਾਡੀ ਡਾਈਟ ਆ ਜਿਹੜੀ ਉਹ ਸਟੇਬਲ ਹੋ ਜਾਊਗੀ। ਇਹਦੇ ਨਾਲ ਤੁਹਾਨੂੰ ਸਮਝ ਲੱਗ ਜੂਗੀ ਵੀ ਤੁਸੀਂ ਇੰਨਾ ਖਾਣਾ ਹੈ ਭੋਜਨ, ਇਸ ਤੋਂ ਵੱਧ ਜੇ ਤੁਸੀਂ ਕਾਰਬੋਹਾਈਡਰੇਟਸ ਲਵੋਗੇ ਤਾਂ ਉਹ ਤੁਹਾਡੇ ਸਰੀਰ 'ਚ ਫੈਟ ਦੇ ਰੂਪ 'ਚ ਜਮ੍ਹਾਂ ਹੋਣਾ ਸ਼ੁਰੂ ਹੋ ਜਾਊਗਾ। ਸੋ ਇਸ ਤਰ੍ਹਾਂ ਕਰਕੇ ਤੁਸੀਂ ਆਪਦੇ ਜਿਹੜਾ ਫੈਟ ਆ ਉਹਨੂੰ ਬੜੀ ਜਲਦੀ ਬਾਲ ਸਕਦੇ ਆ, ਵਧੇ ਹੋਏ ਪੇਟ ਨੂੰ ਕੁਝ ਦਿਨਾਂ 'ਚ ਹੀ ਘੱਟ ਕਰ ਸਕਦੇ ਆ। ਇਸ ਤੋਂ ਇਲਾਵਾ ਪਾਣੀ ਦਾ ਧਿਆਨ ਰੱਖੋ, ਪਾਣੀ ਵੱਧ ਪੀਣਾ ਹੈ ਇਸ ਡਾਈਟ ਦੇ ਵਿੱਚ। ਪਾਣੀ ਵੱਧ ਪੀਣ ਨਾਲ ਇੱਕ ਤਾਂ ਤੁਹਾਡੀ ਜਿਹੜੀ ਐਪੇਟਾਈਟ ਆ, ਤੁਹਾਨੂੰ ਵਾਰ-ਵਾਰ ਭੁੱਖ ਨਹੀਂ ਲੱਗਦੀ, ਐਪੇਟਾਈਟ ਜਿਹੜੀ ਸਪਰੈਸ ਰਹਿੰਦੀ ਆ। ਤੇ ਪਾਣੀ ਦੇ ਹੋਰ ਵੀ ਬਹੁਤ ਫਾਇਦੇ ਆ, ਸਾਡੇ ਸਰੀਰ ਚੋਂ ਟੌਕਸਿਨਸ ਨੂੰ ਵੀ ਬਾਹਰ ਕੱਢਦਾ, ਫਲੱਸ਼ ਆਊਟ ਕਰਦਾ। ਤੇ ਇਸ ਡਾਈਟ ਦੇ ਵਿੱਚ ਦੇਸੀ ਘਿਓ ਦਾ ਵੀ ਬੜਾ ਵਧੀਆ ਰੋਲ ਆ। ਦੇਸੀ ਘਿਓ ਵੀ ਸਾਡੇ ਪੇਟ ਨੂੰ ਭਰਿਆ ਰੱਖਦਾ ਏ ਤੇ ਬਾਕੀ ਦੇਸੀ ਘਿਓ ਤੋਂ ਸਾਨੂੰ ਹੋਰ ਵੀ ਬਹੁਤ ਬੈਨੀਫਿਟਸ ਮਿਲਦੇ ਆ, ਲਾਭ ਮਿਲਦੇ ਆ। ਇਹਦੇ ਵਿੱਚ ਬਟਾਇਰਿਕ ਐਸਿਡ ਹੁੰਦਾ ਏ ਜਿਹੜਾ ਸਾਡੇ ਫੈਟ ਨੂੰ ਬਾਲਣ 'ਚ ਸਹਾਇਤਾ ਕਰਦਾ ਏ। ਸਾਡੀ ਜਿਹੜੀ weight loss ਦੀ ਪ੍ਰੋਸੈਸ ਆ ਉਹ ਹੋਰ ਤੇਜ਼ ਹੋਣੀ ਸ਼ੁਰੂ ਹੋ ਜਾਂਦੀ ਆ ਜੇ ਅਸੀਂ ਕਾਰਬੋਹਾਈਡਰੇਟਸ ਘੱਟ ਕਰਨ ਦੇ ਨਾਲ ਨਾਲ ਪ੍ਰੋਟੀਨ ਵਧਾਵਾਂਗੇ ਤੇ ਦੇਸੀ ਘਿਓ ਦੀ ਮਾਤਰਾ ਵੀ ਅਸੀਂ ਲਵਾਂਗੇ। ਦੇਸੀ ਘਿਓ ਅਸੀਂ ਦਿਨ 'ਚ 1 ਜਾਂ 2 ਚਮਚੇ ਇਹਦਾ ਸੇਵਨ ਕਰ ਸਕਦੇ ਹਾਂ। ਇਸ ਤੋਂ ਵੱਧ ਜੇ ਕਰਾਂਗੇ ਤਾਂ ਉਹ ਸਾਡੇ ਦਿਲ ਲਈ ਮਾੜਾ ਹੋ ਸਕਦਾ ਹੈ, ਸਾਡੀ ਸਿਹਤ ਤੇ ਬੁਰੇ ਪ੍ਰਭਾਵ ਪਾ ਸਕਦਾ ਹੈ। ਸੋ ਸਾਥੀਓ, ਇਹ ਜਿਹੜੀ ਜਾਣਕਾਰੀ ਆ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਸ ਜਾਣਕਾਰੀ ਦਾ ਲਾਭ ਮਿਲੇ, ਫਾਇਦਾ ਮਿਲੇ। ਤੇ ਆਪਣਾ ਜਿਹੜਾ YouTube channel ਆ dr harman zira, ਇਹਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਅੱਗੇ ਵੀ ਜਿਹੜੀਆਂ ਸਿਹਤ ਨੂੰ ਲੈ ਕੇ ਵੀਡੀਓਜ਼ ਬਣਾਉਂਗਾ ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।